ਮੇਰਾ ਨਾਮ ਡਾਕਟਰ ਸੰਜੀਵ ਹੈ ਜੀ।
ਹਾਂਜੀ, ਤੁਸੀਂ ਅੱਜ ਡਾਕਟਰ ਸਾਹਿਬ ਦੇ ਨਾਲ ਸਹਿਯੋਗ ਦੇ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਸਾਡੇ ਕੈਂਡੀਡੇਟ ਇੱਥੇ ਬਣਨਗੇ, ਐਮਸੀ ਬਣਨਗੇ, ਬੜੀ ਮਾਣ ਵਾਲੀ ਗੱਲ ਆ।
ਹੂੰ।
ਔਰ ਇੰਨੇ ਵਧੀਆ ਇਨਸਾਨ ਹੈ ਇਹ ਕਿ ਕਦੇ ਵੀ ਆਵਾਜ਼ ਮਾਰ ਲਓ ਚੌਵੀ ਘੰਟਿਆਂ 'ਚ ਜਦੋਂ ਮ- ਕਦੇ ਨਹੀਂ, ਇਹ ਨਹੀਂ ਹੋਏਗਾ ਕਿ ਫੋਨ ਨਹੀਂ ਤੁਹਾਡਾ ਚੱਕਣਗੇ ਇਹ।
ਹੂੰ। ਹੂੰ।
ਇਹਨਾਂ ਨੂੰ ਇੱਕ ਵਾਰ ਸੇਵਾ ਦਾ ਸਾਰਿਆਂ ਨੂੰ ਬੇਨਤੀ ਆ ਕਿ ਮੌਕਾ ਦਿਓ ਤੇ ਇਹਨਾਂ ਨੂੰ ਅਹ, ਉੱਥੇ ਕਾਰਪੋਰੇਸ਼ਨ 'ਚ ਪਹੁੰਚਾਓ। ਬਹੁਤ ਹੀ ਵਧੀਆ ਇਨਸਾਨ ਹੈਗੇ।
ਤੁਸੀਂ ਇਹਨਾਂ ਤੋਂ ਪਹਿਲੇ ਵੀ ਐਮਸੀ ਦੇਖੇ ਹੋਣੇ, ਤੁਹਾਨੂੰ ਕਿਸ ਤਰ੍ਹਾਂ ਲੱਗੇਗਾ ਹੁਣ ਨਵੇਂ ਐਮਸੀ ਬਣਨਗੇ?
ਤੇ ਇਹਨਾਂ ਇਹਨਾਂ- ਇਹਨਾਂ ਵਰਗੇ ਇਨਸਾਨ ਹੀ ਨਹੀਂ ਹੈਗੇ। ਐਮਸੀ ਤਾਂ ਬਹੁਤ ਦੇਖੇ ਆਪਾਂ, ਲੇਕਿਨ ਇਹਨਾਂ ਵਰਗੀ ਸੋਚ ਦੇ ਬੰਦੇ ਨਹੀਂ ਦੇਖੇ ਆਪਾਂ।
ਠੀਕ ਹੈ। ਠੀਕ ਹੈ।
ਇੰਨੇ ਮਿਲਣਸਾਰ ਇਨਸਾਨ ਹੈਗੇ ਆ ਇਹ। ਇਹਨਾਂ ਵਰਗਾ ਐਮਸੀ ਜੇ ਬਣ ਜਾਏਗਾ ਤਾਂ ਤਰੱਕੀ ਹੋਏਗੀ ਮੁਹੱਲੇ ਦੀ।
ਤੁਸੀਂ ਇਹਨਾਂ ਦੇ ਵਾਰਡ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਹੁਣ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਸੀਂ ਸਾਰਿਆਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ ਤੇ ਵੱਧ ਤੇ ਵੱਧ ਲੀਡ ਨਾਲ ਇਹਨਾਂ ਨੂੰ ਐਮਸੀ ਬਣਾਓ ਤੇ ਅੱਗੇ ਲੈ ਜਾਓ।
ਠੀਕ ਹੈ।